ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਪਿੰਡ ਕੋਟ ਕਰੋੜ ਖੁਰਦ ਉਰਫ ਕੋਟਲੇ ਦੇ ਵਿੱਚ ਤੇ ਮਨਦੀਪ ਵੀਰੇ ਦੇ ਕੋਲੇ। ਬਾਈ ਦਾ ਵਪਾਰ ਦਾ ਕੰਮ ਆ। ਅੱਜ ਉਹ ਭਰਾਵਾਂ ਦੇ ਲਈ ਖਾਸ ਵੀਡੀਓ ਆ ਜਿਹੜੇ ਭਰਾ ਜਰਸੀ ਦੇ ਦੀਵਾਨੇ ਸੀ ਤੇ ਬੜੇ ਫੋਨ ਕਾਲਾਂ ਲਾਉਂਦੇ ਸੀ ਕਿ ਕੋਈ ਤੋਕੜ ਗੱਬਣ ਟੌਪ ਦੀ ਜਰਸੀ ਵੈੜ ਦਿਖਾ ਸਾ ਪਿਆ। ਲੈ ਵੀ ਫਿਰ ਇੱਕ ਮਿੱਤਰੋ ਟਿਕਾਣੇ ਦੀ ਵੱਛੀ ਲੈ ਕੇ ਆ ਗਿਆ। ਚੰਗੇ ਮਹੀਨਿਆਂ ਦੇ ਵਿੱਚ ਗੱਬਣ ਆ, ਥੋੜਾ ਟਾਈਮ ਸਾਂਭਣੀ ਪਊਗੀ, ਚੰਗਾ ਦੁੱਧ ਦੇ ਦਿੰਦੀ ਹੈ, ਚੰਗੇ ਦੁੱਧ ਤੇ ਅੱਜ ਵੀ ਚੱਲਦੀ ਆ। ਜੋ ਕਰਦੇ ਗੱਲਬਾਤ। ਮਨਦੀਪ ਬਾਈ ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਕਿੱਥੋਂ ਕੱਢ ਲਿਆ ਚੰਦਰਿਆ ਨਗੀਨਾ?
ਆਈ ਬਾਈ ਤੁਹਾਡੇ ਵਰਗੇ ਭਰਾਵਾਂ ਤੋਂ ਹੀ।
ਠੀਕ ਆ। ਅੱਛਾ ਮਨਦੀਪ ਬਾਈ, ਕੀ ਡਿਟੇਲ ਆ ਇਹਦੀ?
ਇਹ ਬਾਈ ਆਹ ਵੀਹ ਤਰੀਕ ਨੂੰ ਇਹਨੂੰ ਸੱਤਵਾਂ ਮਹੀਨਾ ਲੱਗ ਗਿਆ ਵਾ।
ਠੀਕ ਆ ਵੀਰੇ।
ਚਾਲੀ ਇੱਕ ਅਠੱਤੀ ਤੋਂ ਗੱਭਣ ਆ ਜੀ।
ਚਾਲੀ ਇੱਕ ਅਠੱਤੀ ਤੋਂ।
ਹਾਂਜੀ ਵੀਰੇ।
ਠੀਕ ਆ ਬਾਈ। ਤੇ ਦੁੱਧ ਵੀਰੇ?
ਤੇ ਦੁੱਧ ਵੀਰੇ ਬਾਰਾਂ ਕਿਲੋ ਸੀ, ਡਰਾਈ ਵਾਲੇ ਪਾਸੇ ਤੋਰੀ ਉਹਨਾਂ ਦੀ।
ਠੀਕ ਆ।
ਹੁਣ ਸੱਤ ਅੱਠ ਕਿਲੋ ਦੁੱਧ ਹੁਣ ਵੀ ਜੇ ਆਪਾਂ ਇਹਨੂੰ ਦਾਣਾ ਪਾਉਣ ਲੱਗ ਪਈਏ ਤਾਂ ਬਾਰਾਂ ਤੇਰਾਂ ਕਿਲੋ ਹੁਣ ਵੀ ਕਰ ਜੂ।
ਹੁਣ ਵੀ ਦੁੱਧ ਵਾਲੀ ਗਾਂ ਹਨਾ?
ਹਾਂਜੀ, ਦੁੱਧ ਵਾਲੀ ਗਾਂ ਬਈ, ਵੀਹ ਕਿਲੋ ਦੁੱਧ ਦਿੱਤਾ ਪਹਿਲਾਂ ਬਾਈ, ਵੀਹ ਕਿਲੋ ਪਹਿਲਾਂ ਨੇ ਦਿੱਤਾ ਜੀ।
ਹੂੰ, ਦੁੱਧ ਤਾਂ ਦਿੱਤਾ ਉਹ ਅਠਾਰਾਂ ਉੱਨੀ ਕਿਲੋ ਇਹਨੇ ਦਿੱਤਾ ਹੋਊਗਾ। ਲੇਵੇ ਭਾਂਡੇ ਵਾਲੀ ਵੈੜ ਆ ਬਾਈ, ਤਿਆਰੀ ਤੂਰੀ ਬਹੁਤ ਜ਼ਬਰਦਸਤ ਕਰਦੀ ਹੋਊਗੀ।
ਹਾਂਜੀ, ਬਾਕੀ ਛੋਟੀ ਨਹੀਂ ਵੱਡੀ ਆ, ਪੂਰੀ ਵਧੀਆ ਬਾਈ, ਪੂਰੀ ਵਧੀਆ ਜੀ।
ਹਾਂ। ਅੱਛਾ ਮਨਦੀਪ ਭਾਈ, ਇਹਦਾ ਕੀ ਰੇਟ ਰਹੂਗਾ ਵੀਰੇ?
ਇਹ ਪੰਜਾਹ ਹਜ਼ਾਰ ਦੀ ਦੇ ਦਾਂਗੇ ਵੀਰੇ।
ਮਾਣ ਤਾਣ ਕਰਦੇ ਕਿ ਕਿੰਨੇ ਦੀ?
ਕਰਾਂਗੇ ਬਾਈ ਜ਼ਰੂਰ।
ਹਾਂ ਨਾ ਮੇਰਾ ਹਾਂ ਨਾ ਅਠਾਹਠ ਹੈ ਉਣੰਜਾ ਹਜ਼ਾਰ ਦੀ।
ਉਣੰਜਾ ਹਜ਼ਾਰ ਦੀ ਦੇ ਦਾਂਗੇ, ਉਣੰਜਾ ਹਜ਼ਾਰ ਦੀ ਤੁਹਾਡਾ ਮਾਲ ਚੱਕਦੇ ਬਾਈ ਯਾਰ।
ਹਜ਼ਾਰ ਹੋਰ ਚੱਕਦਾ ਤੋਰੀ ਮਾੜਾ ਜਿਹਾ ਵੀਰੇ, ਖੋਲੀ ਇਹਨੂੰ ਭਰਾ। ਲੈ ਵੀ ਮਿੱਤਰੋ, ਬਾਜ਼ਾਰ ਦੇ ਵਿੱਚ ਵੱਛੀ ਮਿਲਦੀ ਆ ਪੱਚੀ ਛੱਬੀ ਹਜ਼ਾਰ ਦੀ। ਜੇ ਵੱਛੀ ਲੈਣੀ ਆ ਤੇ ਮੇਰੇ ਕੋਲ ਆ ਜਾ ਜੇ ਭਾਵੇਂ ਦੀ, ਕੋਈ ਗੱਲ ਨਹੀਂ। ਹਾਂ ਤੇ ਬਾਈ ਇਹ ਗਾਂ ਆ ਗੱਬਣ ਤੋਕੜ ਚੈੱਕ ਪਾਸ ਮਿੱਤਰੋ, ਸੱਤਵਾਂ ਮਹੀਨਾ ਇਹਨੂੰ ਤੇਈ ਤਰੀਕ ਨੂੰ ਲੱਗ ਗਿਆ ਵੀਰੇ।
ਵੜਦੇ ਵੀਹ ਤਰੀਕ ਨੂੰ ਬਾਈ,
ਹਾਂ, ਵੀਹ ਤਰੀਕ ਤੋਂ ਸੱਤਵਾਂ ਮਹੀਨੇ ਚ ਵੜ ਗਈ ਹੈ ਨਾ।
ਵੀਹ ਤਰੀਕ ਨੂੰ ਸੱਤਵਾਂ ਮਹੀਨਾ ਲੱਗ ਗਿਆ। ਆਪਣੇ ਕੋਲ ਸਟਰਾ ਦੀ ਸਾਰੀ ਡਿਟੇਲ ਆਈ ਇਹਦੀ।
ਬਸ ਠੀਕ ਆ ਬਈ। ਲੈ ਵੀ ਮਿੱਤਰੋ, ਪ੍ਰੋਪਰ ਰਿਕਾਰਡ ਆ, ਵੱਛੀ ਟਿਕਾਣੇ ਦੀ ਵੱਛੀ ਆ, ਜਿਹੜਾ ਹੁਣ ਲਿਜਾ ਕੇ ਸਾਂਭ ਲੂਗਾ ਨਾ ਰੂਹ ਦੇ ਨਾਲ, ਐਨ ਭਰਪੂਰ ਗਈ, ਚਾਰ ਚੂਰ ਵਾਲੇ ਕੋਲ ਚਲੀ ਗਈ ਤਾਂ ਬਣ ਜੂ ਬੰਬਲਾ ਹੀ ਹਨਾ ਬਾਈ। ਬਾਕੀ ਸੀਲ ਆ ਬਾਈ ਚੋਣ ਚਾਣ ਨੂੰ ਮਾਰੀਏ ਧਾਰਾ ਦੋ ਦੋ।
ਹਾਂ, ਚੋਣ ਚਾਣ ਜਮਾਂ ਸੀਲ ਆ ਬਾਈ। ਹਾਂ ਮਾਰ ਦਿੰਦੇ।
ਲੈ ਵੀ ਮਿੱਤਰੋ, ਚੋਣ ਵੀ ਵੇਖ ਲਓ, ਠੰਡੀ ਸੀਲ ਵੀ ਬਹੁਤ ਆ ਯਾਰ।
ਦੂਜੇ ਨੇ
ਆਹ ਤਾਂ ਹੋਈ ਨਾ ਚਵਾਈ ਮਾੜੀ ਜਾਇ ਨੂੰ ਧਾਰ ਮਾਰੀ ਮਨਦੀਪ ਮੇਰੇ ਵਾਲੇ ਪਾਸੇ ਨੂੰ ਆਉਂਦੀ ਆ, ਰਾਹ ਦੀ ਡੱਕ ਵੀ ਚੰਦਰ।
ਲੈ ਬਾਈ ਇਧਰੋਂ ਹੋਵੇ ਬਾਈ।
ਨਾ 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 ਨਾ, ਨਜ਼ਰ ਲੱਗ ਜੂ ਇੰਨੀ ਤਕੜੀ ਚਵਾਈ ਨਾ ਕਰਨ ਦੀ। ਮਨਦੀਪ ਭਾਈ ਨੰਬਰ ਕਿੰਨਾ ਵੀਰੇ?
ਨੰਬਰ ਵੀਰੇ ਅਠਾਨਵੇਂ ਪੰਜ ਸੌ ਪੰਜਾਹ ਅਠਾਹਠ ਡਬਲ ਜ਼ੀਰੋ ਇੱਕ।
ਹਾਂ ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਓ ਗੱਲਬਾਤ।